ਇਹ ਤੇਰੀ ਬੰਦਿਆਂ ਵਾਲੀ ਗੱਲ ਨਹੀਂ ਹੈਗੀ ਨਾ ਜਨਾਨੀ ਵਾਲੀ।
ਪਸ਼ੂ।
ਹਾਂ, ਕਹੂੰਗੀ। ਨਹੀਂ, ਜਰਾ ਪੱਟੀ ਕਰਾ।
ਚੱਲ।
ਬਾਹਰ ਨਾ ਆਈ ਓਏ, ਚਲੋ।
ਆ ਜਿੱਦਣ ਦੀ ਸਰਪੰਚਣੀ ਆਈ ਹੈ ਨਾ, ਮੇਰੀ ਤਾਂ ਸਾਰੀ ਸਰਪੰਚੀ ਰੋਲਤੀ। ਬਸ ਇੱਕ ਨਾਂ ਦਾ ਹੀ ਆ ਸਰਪੰਚ।
ਚੱਲ ਭਾਈ, ਤੈਂ ਕਿਹੜਾ ਘੱਟ ਕਰੀਆਂ। ਚੰਗਾ ਸਰਪੰਚਾ, ਮੈਂ ਤਾਂ ਚੱਲਦਾ।
ਤੂੰ ਤਾਂ ਜਾ ਭਰਾਵਾ।
ਨਾ ਗਿਆ ਮੈਂਬਰ? ਦੇਖ ਕਿਵੇਂ ਪੀਣ ਲੱਗਿਆ।
ਹਾਂ, ਵਗ ਗਿਆ।
ਨਾ ਤੈਨੂੰ ਮੈਂ ਪਸ਼ੂ ਦੀ ਨਹੀਂ ਆਵੇ?
ਚਾਹ ਕਿਉਂ ਖੋਹ ਲਈ?
ਇਸੇ ਕਰਕੇ ਖੋਹੀ ਆ। ਸ਼ਰਮ ਤਾਂ ਨਹੀਂ ਆਉਂਦੀ?
ਮੈਂ ਤਾਂ ਮੈਂਬਰ ਵਾਸਤੇ ਬਣਾਈ ਸੀ, ਹਨਾ ਵੀ? ਚਾਹ ਜੀ ਤੇਲ ਜਿਹਾ ਕਾਹਦਾ ਯਾਰ ਆਹ?
ਓਕੇ।
ਚੱਲ। ਰੈਡੀ। ਆ ਜਾ ਮੈਂਬਰ। ਮੈਂ ਚ ਮੂੰਹ ਕੁੱਟ ਯਾਰ।
ਤੇ ਅੱਧਾ ਪੌਣਾ ਘੰਟਾ ਹੋ ਗਿਆ ਬਾਈ।
ਚੱਲ।
3:15 ਦੇ ਲੱਗੇ ਹੋਏ ਆ।
ਅੱਜ ਜਿੱਦਣ ਦੀ ਆਹ ਸਰਪੰਚਣੀ ਆਈ ਹੈ ਨਾ, ਮੇਰੀ ਤਾਂ ਸਾਰੀ ਸਰਪੰਚੀ ਰੋਲਤੀ ਬਸ।
ਪਾਬੋ।
ਬੱਚੇ ਓਏ, ਆਹਾ ਜਗ੍ਹਾ ਹੁੰਦਾ ਹੀ ਹੁੰਦਾ ਯਾਰ।
ਆ ਜਿੱਦਣ ਦੀ ਆਹ ਸਰਪੰਚਣੀ ਆਈ ਹੈ ਨਾ। ਓਏ ਉਹ ਬੋਲੀ ਜਾਂਦਾ ਸੀ ਬਾਈ। ਹਾਂ, ਮੈਂ ਦੇਖ ਰਿਹਾ ਸੀ, ਮੈਂ ਕੌਣ। ਚੱਲ ਵਿਚੋਲਣੇ, ਮੈਂ ਤਾਂ ਕਹਿਣਾ ਤੇਰਾ ਬਾਈ ਜੇ ਬੇੜਾ ਜਿੱਥੇ ਵੀ ਹੈਗੀ ਆ ਤੂੰ।
ਜੇ ਨਾ ਦਿੱਤੇ ਨਾ, ਤੇਰੀ ਮੰਮੀ ਨੂੰ ਦੱਸ ਕੇ ਯਾਦ ਕਰਾ ਦੀਂ, ਮੇਰੇ ਥੱਪੜ ਮਾਰਿਆ ਸੀ।
ਐਂ ਕਦੀ ਤੇ ਅਰਸ਼ੂ ਨੇ ਮਾਰਿਆ ਸੀ। ਮੇਰੀ ਗੱਲ ਸੁਣ ਬਾਈ, ਥੱਪੜ ਮੈਂ ਮਾਰਿਆ ਸੀ? ਕਿਹਨੇ ਮਾਰਿਆ ਸੀ? ਕਿਹਨੇ ਮਾਰਿਆ ਸੀਗਾ? ਅਰਸ਼ੂ ਨੇ ਮਾਰਿਆ ਸੀ ਨਾ, ਹੈਨਾ? ਅਰਸ਼ੂ ਨੇ ਮਾਰਿਆ ਸੀ, ਹਾਂ ਠੀਕ ਹੈ। ਕਿਹਨੇ ਮਾਰਿਆ ਸੀ? ਅਰਸ਼ੂ ਨੇ? ਠੀਕ ਹੈ। ਤੇ ਹਾਂ, ਉਹਨੇ ਮਾਰਿਆ। ਦੇਖ ਮੇਰੀ ਗੱਲ ਸੁਣ, ਰੌਲਾ ਨਹੀਂ ਪਾਉਂਦੇ ਹੁੰਦੇ, ਚੰਗਾ? ਅੱਜ ਬਈ 10 ਰੁਪਏ ਦੇਣੇ ਮੈਨੂੰ, ਕੁੜੀ ਦੇ ਥੱਪੜ ਮਾਰਿਆ ਉਹ ਕੁੜੀ ਨੇ, ਇਹ ਰੋਣ ਲੱਗ ਗਈ ਵਿਚਾਰੀ, ਤੇ ਹੁਣ ਮੈਨੂੰ 10 ਰੁਪਏ ਦੇਣੇ।
50 ਯਾਰ, ਰਸ ਕੌਣ ਫਿਰਦਾ?
ਕੋਈ ਨਾ, 20 ਦੇ ਦਾਂਗੇ। ਠੀਕ ਹੈ?
ਜੇ ਨਾ ਦਿੱਤਾ ਤਾਂ ਯਾਦ ਕਰਾ ਦੀਂ ਵੀ ਮੇਰੇ ਥੱਪੜ ਮਾਰਿਆ ਸੀ, ਤੇਰੀ ਮੰਮੀ ਨੂੰ ਦੱਸ ਕੇ।
ਨਾ, ਮੰਮੀ ਨੂੰ ਦੱਸਦੀ ਨਹੀਂ। ਮੁੱਕਰਦਾ ਨਹੀਂ, ਮੈਂ ਪਹਿਲਾਂ ਦਿੱਤੇ ਨਾ ਤੈਨੂੰ।
ਵੀਡੀਓ ਹੈਗੀ ਆ ਕਿ ਮੁੱਕਰੂਗਾ?
ਵੀਡੀਓ ਬਣਾ ਲਈ, ਹੁਣ ਤਾਂ ਮੁੱਕਰਦੇ ਨਹੀਂ ਅਸੀਂ। ਚੱਲ ਚੱਲ, ਜੇ ਦੁਬਾਰੇ ਮਾਰਿਆ ਮੈਨੂੰ ਦੱਸੀਂ, ਮੈਂ ਲਾਊਂ ਉਹਦੇ। ਚੱਲ। ਐਕਸ਼ਨ।
ਹਫ਼ਤੇ ਚ, ਮਹੀਨੇ ਚ। ਲੈ ਨੀ ਆ ਆਉਂਦਾ ਸਰਪੰਚ ਤਾਂ। ਕਿਵੇਂ ਸਰਪੰਚ?
ਠੀਕ ਆ।
ਮੈਂ ਨਾ ਪਿੰਡ ਦੀ ਗਲੀ ਗਲੀ ਛਾਣ ਮਾਰੀ, ਤੂੰ ਨਹੀਂ ਮੈਨੂੰ ਲੱਭਿਆ, ਕਿੱਥੇ ਸੀਗਾ?
ਮੈਂ ਤਾਂ ਤੂੰ ਨਹੀਂ ਲੱਭੀ।
ਤੂੰ ਮੈਨੂੰ ਲੱਭਦਾ ਫਿਰਦਾ ਸੀ।
ਉਹ ਕਾਹਨੂੰ ਯਾਰ, ਮੈਂ ਤਾਂ ਇੱਧਰ ਜਾਂਦਾ ਸੀ।
ਕਿੱਧਰ ਜਾਂਦਾ ਸੀ? ਐਂ ਕਾਹਤੋਂ ਮੂੰਹ ਕੀਤਾਗਾ?
ਉਹ ਕਰਨੀ ਆ, ਸੱਟ ਦੇਖ ਲੈ ਕਿੰਨੀ ਵੱਜੀ ਆ।
ਹਾਏ ਵੀ ਆਹ ਕਿਹਨੇ ਵੱਢਤਾ ਤੇਰਾ ਅੰਗੂਠਾ?
ਵੱਢਿਆ ਕਾਹਨੂੰ ਆ?
ਇਹ ਤਾਂ ਚੱਕ ਲੈ।
ਵੱਢਿਆ ਕਾਹਨੂੰ, ਉਹਦੀ ਝੰਜ ਚ ਵੱਜ ਗਿਆ। ਕਿਵੇਂ ਜੇ ਬਣਾਇਆ ਸੀ ਵਿਆਹ ਮੂੰਹ ਕੀਤਾ ਪਤਾ ਨਹੀਂ।
ਚੱਲ ਚੱਲ।
ਲੈ ਆ ਤੁਰਿਆ ਆਉਂਦਾ। ਮੈਂ ਪਿੰਡ 'ਚ ਗਲੀ ਗਲੀ ਸਾਰੇ ਪਿੰਡ ਨੂੰ ਛਾਣ ਮਾਰਿਆ, ਤੂੰ ਮੈਨੂੰ ਕਿਤੇ ਲੱਭਿਆ ਨਹੀਂਗਾ।
ਉਹ ਲੱਭਾਂ ਕਿੱਥੋਂ, ਇੱਥੇ ਹੀ ਤੁਰਿਆ ਫਿਰਦਾ, ਤੈਨੂੰ ਨਹੀਂ ਤੇ ਆਇਆ ਹੋਣਾ।
ਫਿਰ ਹੁਣ ਕਾਹਤੋਂ ਤੱਤੇ ਤੰਦੂਰ ਵਾਂਗੂ ਤਪੀ ਜਾਨਾ ਗਾ?
ਦੁਬਾਰਾ ਕਰੀ।
ਉਹੀ ਉਹੀ ਰੀਟੇਕ ਲੈ ਰਿਹਾ ਆਪਣ ਲੋਕ ਨਹੀਂ।
ਨਾ ਨਾ ਬਈ।
ਲੈ ਆ ਤੁਰਿਆ ਆਉਂਦਾ। ਮੈਂ ਸਾਰੇ ਪਿੰਡ 'ਚ ਲੱਭ ਲਿਆ ਸਰਪੰਚ ਨੂੰ ਤੇ ਸਰਪੰਚ ਆਪ ਆ ਗਲੀ 'ਚ ਤੁਰਿਆ ਆਉਂਦਾ।
ਤੇ ਮੈਂ ਵੀ ਤੈਨੂੰ ਕਦੋਂ ਦਾ ਲੱਭੀ ਜਾਂਦਾ।
ਤੂੰ ਮੈਨੂੰ ਕਾਹਤੋਂ ਲੱਭੀ ਜਾਂਦਾ ਸੀ?
ਉਹ ਮੈਂ ਤਾਂ ਕਾਹਨੂੰ ਤੈਨੂੰ ਐਂ ਤਾਂ ਕਾਹਨੂੰ ਲੱਭਦਾ ਸੀ ਮੈਂ, ਮੈਨੂੰ ਵੀ ਦਿਸੀ ਨਹੀਂ ਤੂੰ ਦੋ ਕੁ ਦਿਨਾਂ ਦੀ।
ਅੱਛਾ, ਮੈਂ ਨਾ ਗਈ ਹੋਈ ਸੀਗੀ।
ਅੱਛਾ।
ਤੇ ਆਹਾ ਕੀ ਕਰਵਾ ਲਿਆ ਪੈਰ ਤੇ?
ਅਰੇ ਝਾਂਜਰ ਨੇ ਵੜਤਾ ਗੂਠਾ ਮੇਰਾ।
ਕਿਹੜੀ ਝਾਂਜਰ ਨੇ?
ਮਾਮਾ ਖੜਾ, ਮਾਮਾ।
ਓਏ 100 ਨੰਬਰ ਤੇ ਫੋਨ ਕਰੀ, ਐਂਬੂਲੈਂਸ ਸੱਦ ਯਾਰ।
ਉਹ ਮਾਮਾ ਖੜਾ ਹੀ, ਮੈਂ ਸੰਗ ਗਿਆ।
ਮਾਮਾ ਜੀ, ਤੁਸੀਂ ਅੰਦਰ ਵਗ ਜਾਓ।
ਮਾਮਾ, ਮੈਂ ਸੰਗ ਗਿਆ ਤਾਂ ਇੱਥੋਂ।
ਹਾਂਜੀ।
ਇਹ ਸਰ, ਇਹ ਬਹੁਤ ਸ਼ਰਮੀਲਾ ਮੁੰਡਾ ਸਾਡਾ, ਫਨੀ ਗਾਲਾਂ ਕੱਢਦਾ।
ਫਣੀ ਗਾਲ ਕੱਢਦਾ।
ਚੱਲ।
ਓਏ ਖੜੇ ਵਾਲੇ ਭੈੜੇ, ਤੁਸੀਂ ਐ ਖੜੋ ਨਾ, ਐ ਖੜ ਗਏ।
ਚੱਲ ਕੋਈ ਗੱਲ ਨਹੀਂ, ਐ ਕਰ ਜਾਂਦੇ।
ਜਾਂ ਇਧਰਲੇ ਪਾਸੇ ਆ ਜਾ ਤੂੰ, ਇਧਰੋਂ ਇਧਰੋਂ ਲਾਵਾਂ ਮੈਂ।
ਚੱਲ ਹੋ ਜਾਂਦੇ ਆ, ਚੱਲ।
ਬਸ ਇੱਥੋਂ ਚੱਕ ਲੈ ਯਾਰ।
ਹਾਂ।
ਚੱਲ ਕੋਈ ਨਹੀਂ, ਤੇਰੇ ਤੋਂ ਵੱਡੀ ਹੈ, ਤੂੰ ਐ ਸੋਚ ਲਿਆ ਕਰ।
ਹੂੰ।
ਸਹੀ ਆ, ਸਹੀ। ਚੱਲ ਤੂੰ ਐ ਸੋਚ ਲਿਆ ਕਰ, ਤੇਰੇ ਤੋਂ ਵੱਡੀ ਹੈ, ਤੂੰ ਤਾਂ ਗੁੱਸਾ ਨਾ ਕਰਿਆ ਕਰ।
ਜੇ ਵੱਡੀ ਹੈ ਫਿਰ ਐਂ ਤਾਂ ਕੱਲ ਨੂੰ ਕੁਛ ਹੋਰ ਕਰੂ।
ਹਾਂ ਹਾਂ, ਚੱਲ ਇੱਥੋਂ ਚੱਕ।
ਚੱਲ।
ਚੱਲ।
ਸਾਨੂੰ ਐ ਜੀ ਛਾੜ ਚੱਲੀ ਜਾਂਦਾ, ਚੱਲੀ ਜਾਣ ਦੇ ਇਹਦਾ ਹੱਸ ਕੇ।
ਚੱਲ।
ਉਹ ਠੀਕ ਤਾਂ ਹੈਗਾ। ਐਕਸ਼ਨ।
ਨਾ ਇਹ ਜਿਹਾ ਤੈਨੂੰ ਉਹਨੇ ਕੀ ਕਹਿਤਾ ਜਿਹੜਾ ਤੈਨੂੰ ਗੁੱਸਾ ਚੜ ਗਿਆ?
ਬਾਪੂ ਲੰਘ ਜਾਂਦੇ, ਬਾਪੂ ਲੰਘ ਜਾਂਦੇ, ਇਹ ਤਾਂ ਵੀਡੀਓ ਨਹੀਂ ਚੱਲਣੀ ਜੇ ਵਿੱਚ ਆ ਗਿਆ।
ਦੁਬਾਰੇ ਐਕਸ਼ਨ।
ਕਿਉਂ ਬਾਤ ਹੋ ਗਈ? ਤੀ ਆ ਗਿਆ। ਕਿੱਥੋਂ ਸੀਗਾ, ਕਿੱਥੋਂ ਸੀ?
ਐਕਸ਼ਨ। ਆ ਜਾਣਾ ਕੀ ਕਿਹੜਾ ਨੂੰ ਸਿਰ ਗਿਆ।
ਹਾਂ।
ਐਕਸ਼ਨ।
ਨਾ ਇਹ ਜਿਹਾ ਉਹਨੇ ਕੀ ਕਹਿਤਾ ਜਿਹੜਾ ਤੈਨੂੰ ਗੁੱਸਾ ਚੜ ਗਿਆ?
ਚੜ੍ਹਨੀ ਆ, ਪੰਗੇ ਲੈਂਦੀ ਆ, ਮੂਹਰੇ ਬੋਲਦੀ ਆ।
ਚੱਲ ਕੋਈ ਨਹੀਂ, ਤੂੰ ਐ ਸੋਚ ਲਿਆ ਕਰ ਵੀ ਤੇਰੇ ਤੋਂ ਵੱਡੀ ਆ। ਗੁੱਸਾ
ਜੇ ਵੱਡੀ ਆ ਫਿਰ ਹੁਣ ਮੈਂ ਬੁਲਾਈ ਜਾ ਮੈਨੂੰ?
ਚੱਲ ਕੋਈ ਨਹੀਂ, ਮੈਂ ਤੈਨੂੰ ਐ ਕਹਿੰਦੀ ਸੀ, ਇੱਕ ਕੰਮ ਹੀ ਕਰ ਦੇ ਮੇਰਾ।
ਹਾਂ ਲੈ, ਹੁਕਮ ਕਰ, ਦੋ ਕਰ ਦਾਂਗੇ।
ਮੈਨੂੰ ਪਤਾ ਤੂੰ ਹੀ ਕਰ ਸਕਦਾ, ਕਿਉਂਕਿ ਤੂੰ ਹੀ ਮੈਨੂੰ ਪਿਆਰ ਕਰਦਾ, ਹੋਰ ਤਾਂ ਮੈਨੂੰ ਕੋਈ ਨੀ, ਸਾਰੇ ਜਵਾਬ ਦੇ ਗਏ, ਕੋਈ ਪਿਆਰ ਨਹੀਂ ਕਰਦਾਗਾ।
ਅੱਛਾ, ਕੀ ਹੋ ਗਿਆ, ਤੂੰ ਐ ਕਾਹਤੋਂ ਹੋਈ ਜਾਂਦੀ ਆ?
ਮੈਨੂੰ ਥਾਇਰਾਇਡ ਹੋਇਆ ਪਿਆ ਗਾ।
ਹੂੰ।
ਸ਼ੁਰੂ ਤੋਂ ਕਰੋ ਸਾਰਾ।
ਦੁਬਾਰਾ।
ਕਹਿ ਤੂੰ ਮੋਟੀ ਕਾਹਤੋਂ ਨਹੀਂ ਵੀ ਮੈਂ ਥਾਇਰਾਇਡ, ਕਮੈਂਟ ਬਹੁਤ ਗੰਦੇ ਆ।
ਨਾ ਮੈਂ ਤੂੰ ਐ
ਐਕਸ਼ਨ।
ਕੀ ਹੋ ਗਿਆ, ਤੂੰ ਐ ਕਿਉਂ ਰੋਈ ਜਾਂਦੀ ਆ?
ਬਸ ਮੈਨੂੰ ਕੋਈ ਪਿਆਰ ਨਹੀਂ ਕਰਦਾਗਾ।
ਓਹੋ, ਮੇਰੀ ਗੱਲ ਸੁਣ ਲਾ।
ਐਕਸ਼ਨ।
ਓਹੋ, ਤੂੰ ਐ ਕਿਉਂ ਰੋਈ ਜਾਂਦੀ ਆ? ਮੇਰੀ ਗੱਲ ਸੁਣ ਲਾ, ਸਰਪੰਚ ਤਾਂ ਦੁਸ਼ਮਣਾਂ ਦੇ ਹੰਝੂ ਨਹੀਂ ਕੱਢਣ ਦੁਬਾਰੇ।
ਡਿੱਗਣ।
ਓਹੋ, ਮੇਰੀ ਗੱਲ ਸੁਣ।
ਹੱਥ ਦੁਬਾਰੇ ਲਾਈ ਚੱਕ। ਐਕਸ਼ਨ।
ਓਹੋ, ਮੇਰੀ ਗੱਲ ਸੁਣ, ਸਰਪੰਚ ਤਾਂ ਦੁਸ਼ਮਣਾਂ ਦੇ ਹੰਝੂ ਲਾਣ ਦੇਵੇ, ਤੂੰ ਤਾਂ ਫੇਰ ਵੀ ਆਪਦੀ ਹੈ ਗੱਲ। ਉਹ ਭੈਣ ਦੀ।
ਆਪਾਂ ਓਏ ਆ ਜਾਮ ਹੋ ਗਿਆ ਜੀ।
ਗੇਰ ਪਾਏ।
ਐਕਸ਼ਨ। ਆ ਚੁੰਨੀ ਲੋ ਸਮਾਰ।
ਇਹਦੇ
ਫਨੀ ਗੱਲ।
ਐਕਸ਼ਨ।
ਓਹੋ, ਤੂੰ ਐ ਕਰੋ ਜਾਂ ਨਹੀਂ ਆ, ਮੇਰੀ ਗੱਲ ਸੁਣ।
ਰੋ ਤਾਂ ਲੈਣ ਦੇ ਯਾਰ।
ਕੀ?
ਰੋਇਓ ਮੈਡਮ ਮਾੜਾ।
ਚੱਲ ਜੀ ਵੜ ਲੂੰ।
ਰੈਡੀ।
ਚੰਗਾ, thank you so much.
ਕੀ ਸੀ ਉਹ?
ਆਈ।
ਕੀ ਸੀ?
551 ਕੀ ਸੀ? ਐ ਨਹੀਂ ਕਿਹਾ 5151।
ਉਹ ਗਲਤ ਹੋ ਗਿਆ ਸੀ ਪੂਰਾ। ਓਏ ਗਲਤ ਹੋ ਗਿਆ ਸੀ।
ਫੇਰ ਵੀ ਨਹੀਂ ਬਣਦਾ ਸੀ।
ਨਹੀਂ ਯਾਰ, ਸੋਹਣਾ ਸੋਹਣਾ ਸਮਾਂ ਦੇਖ ਲੈ, ਸਮਝਣਾ
ਫਿਰ ਦੁਬਾਰੇ ਕਲੋਜ਼ ਕਲੋਜ਼ ਤਾਂ ਲਾ ਦੇ, ਕਲੋਜ਼ ਲਾ ਦੇ।
ਨਾ, ਫੇਰ ਵੀ ਨਹੀਂ ਬਣਦਾ ਸੀ 500 1000।
ਯਾਰ, ਸਮਝਣ ਵਾਲਾ ਦਿਮਾਗ ਲਾਊਗਾ।
ਨਾ ਮੈਂ ਕਦੋਂ ਪੂਰਾ 5100 ਇੱਥੋਂ ਲਾ ਦੀ ਕੱਲਾ।
ਐਕਸ਼ਨ।
5000 ਪੂਰਾ 100, ਯਾਨੀ ਕਿ ਪੂਰਾ 5100।
5100।
ਠੀਕ ਹੈ,
ਠੀਕ ਹੈ, ਚੰਗਾ।
ਓਕੇ।
ਐਕਸ਼ਨ।
ਦੇਖੀ, ਤੇਰਾ ਧੰਨਵਾਦ, ਮੇਰੇ ਕੋਈ ਕੰਮ ਨਹੀਂ ਆਇਆਗਾ, ਕੱਲਾ ਤੂੰ ਹੀ ਕੰਮ ਆਇਆਗਾ।
ਕੋਈ ਗੱਲ ਨਹੀਂ, ਆ ਜੀ ਫਿਰ ਉੱਥੇ। ਚੰਗਾ।
ਠੀਕ ਹੈ, ਮੈਂ ਆਉਂਗੀ।
ਓਏ, ਉਹ ਕਰਦੇ ਨਾ 500 151।
ਕਰਤਾ ਦਿੱਤਾ।
ਕਰਤਾ ਤਾ।
ਫਿਰ ਦੁਬਾਰੇ ਉਹੀ ਕਰਿਆ, ਉਹ ਵਿੱਚ ਆ ਗਿਆ ਸੀ, ਕੱਟ ਤਾਂ ਕਰਤਾ ਸੀ।
ਓਕੇ ਓਕੇ, ਠੀਕ ਆ ਠੀਕ ਆ ਠੀਕ ਆ ਜੀ। ਇਹਨਾਂ ਦਾ ਚੌੜਾ
ਚਲੋ ਮੈਡਮ ਖੜੋ, ਹੱਸੋ ਮੈਡਮ, ਕੱਲਾ ਹੱਸਣਾ ਤੁਸੀਂ। ਐਕਸ਼ਨ।
5000 ਨਹੀਂ, ਪੂਰਾ 100, ਯਾਨੀ ਕਿ ਪੂਰਾ 5100।
ਦੇਖੀ, thank you, ਮੇਰੇ ਕੋਈ ਕੰਮ ਨਹੀਂ ਆਇਆ ਤੇਰੇ ਤੋਂ ਬਿਨਾ। Thank you so much, ਚੰਗਾ।
ਬਸ ਜਮਾ ਐਂਡ ਵਾਲਾ ਡਾਇਲੋਗ ਨਾ।
ਹੱਸੋ ਮੈਡਮ। ਐਕਸ਼ਨ।
5000 ਨਹੀਂ, ਪੂਰਾ 100, ਯਾਨੀ ਕਿ ਪੂਰਾ 5100 ਦੇਊਂਗਾ।
ਠੀਕ ਹੈ, ਮੈਂ ਤੈਨੂੰ ਕਹਿੰਦੀ ਹਾਂ ਸਰਪੰਚ, ਤੇਰਾ thank you so ਮੱਚ। ਦੇਖੀ, ਮੇਰੇ ਕੋਈ ਕੰਮ ਨਹੀਂ ਆਇਆ ਤੇਰੇ ਤੋਂ ਬਿਨਾ, ਮੈਨੂੰ ਪਤਾ ਸੀ ਤੂੰ ਹੀ ਮੇਰੇ ਨਾਲ ਖੜੇਂਗਾ।
ਫਰਾਈ ਆ ਸਰਪੰਚ ਦਾ, ਜਿੱਥੇ ਅੜ ਗਿਆ ਤੇ ਖੜ ਗਿਆ, ਜਿੱਥੇ ਖੜ ਗਿਆ ਤੇ ਅੜ ਗਿਆ।
ਹਾਂ, ਚੱਲ ਠੀਕ ਹੈ, ਚੱਲ ਠੀਕ ਹੈ, ਮੈਨੂੰ ਪੱਕਾ ਫੜਾ ਦੇ, ਠੀਕ ਹੈ, ਮੋਟਰ ਤੇ ਪੈਸੇ।
ਹੁਣ ਉਹ ਹੱਥ ਮਿਲਾਉਣ ਵਾਲਾ ਕਹਿੰਦਾ thank you ਤੇਰਾ ਧੰਨਵਾਦ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਚੱਲ
ਐਕਸ਼ਨ।
ਬਸ ਕਰਿਆ ਕਰ, ਕਿਉਂ ਤੂੰ ਮੈਨੂੰ ਇੰਨਾ ਤਪਾਉਣਾ ਆ?
ਆਇਆ ਨੀ ਯਾਰ, ਇੱਥੇ ਨਹੀਂ ਮਾੜਾ ਇੱਧਰਲਾ ਸੀ ਨਾ ਉਹ ਕੰਧ ਨਾਲ।
ਉਹੀ ਤਾਂ ਕਹੀ ਤਾਂ ਹੈ ਨਾ ਫਿਰ ਹੋਰ ਕੀ ਹੋ ਗਿਆ ਓਏ?
ਐਕਸ਼ਨ। ਕੁਛ ਨਹੀਂ, ਐਕਸ਼ਨ।
ਚੱਲ ਤੂੰ ਨਾ, ਤੂੰ ਕੀ ਲੈਣਾ ਮੇਰੇ ਤੋਂ? ਪਹਿਲਾਂ ਤੂੰ ਇਹ ਗੱਲ ਦੱਸ ਦੇ ਮੈਨੂੰ, ਮੈਂ ਜਿੱਧਰ ਮਰਜ਼ੀ ਆਵਾਂ ਜਾਵਾਂ।
ਮੇਰੀ ਗੱਲ ਸੁਣ, ਤੈਨੂੰ ਬਾਹਲਾ ਨਹੀਂ ਪਿਆਰ ਆਉਂਦਾ ਸਰਪੰਚ ਤੇ? ਨਾ ਸਾਡੇ ਚੋਂ ਮੁਸ਼ਕ ਮਾਰਦਾ।
ਆਉਂਦਾ ਪਿਆਰ ਤੇਰੇ 'ਚ ਤਾਂ ਮੈਨੂੰ ਸੱਚੀ ਹੁਣ ਮੁਸ਼ਕ ਮਾਰਨ ਲੱਗ ਗਿਆ।
ਆਹੋ, ਉਦੋਂ ਮੈਂ ਚੰਗਾ ਲੱਗਦਾ ਸੀ।
ਅਸਲ ਦੇ ਵਿੱਚ ਨਾ ਮੈਂ ਤੇਰੇ ਨਾਲ ਕੋਈ ਪੰਗਾ ਨਹੀਂ ਲਿਆ। ਦੇਖ ਮੱਗਰਾ, ਤੂੰ ਮੈਥੋਂ ਪੰਗੇ ਲੈਂਦਾ ਸੀਗਾ, ਤੂੰ ਘਰੇ ਕੀ ਕਰਨ ਨੂੰ ਆਉਂਦਾ ਹੁੰਦਾ ਸੀ?
ਸ਼ੁਰੂਆਤ ਤਾਂ ਤੈਂ ਕੀਤੀ ਸੀ ਸ਼ਿੰਦਰੇ, ਮੈਨੂੰ ਨਹੀਂ ਪਤਾ ਹੁਣ ਇਹਦੇ 'ਚ ਤੇਰਾ ਲਾਲਚ ਕੀ ਸੀਗਾ।
ਸ਼ੁਰੂਆਤ? ਮੇਰਾ ਕੋਈ ਲਾਲਚ ਨਹੀਂ, ਤੂੰ ਆਪ ਜ਼ਬਰਦਸਤੀ ਕਹਿੰਦਾ ਸੀ ਗੋਲ ਗੱਪੇ ਖਾਣੇ ਆ।
ਕਿਵੇਂ ਕੁਲਵੰਤ ਓਏ? ਹਾਸੀ ਤਾਂ ਨਿਕਲਦੀ ਆ। ਦੇਖੀ ਇਧਰ ਕੰਧ ਨਾਲ ਲਾ ਰੱਖੀ ਜਨਾਨੀ। ਓਏ ਮਗਰਾ,
ਉਹ ਮੈਂ ਉੱਚੀ ਤਾਂ ਬੋਲਾ, ਓਏ ਮਗਰਾ ਬੋਲਣਾ ਤਾਂ ਮੇਰੇ ਮਾਈਕ ਨਹੀਂ ਲੱਗਿਆ ਸੀ ਦੰਦ।
ਹਾਂ ਨਾ ਸਹੀ ਆ, ਮੈਂ ਤੂੰ ਸਹੀ ਕਰਿਆ, ਮੇਰੀ ਹਾਸੀ ਨਿਕਲੀ ਆ, ਮੈਂ ਤੈਨੂੰ ਐ ਥੋੜੀ ਕਿਹਾ ਵੀ ਤੂੰ ਗਲਤ ਕਰਿਆ ਬਈ।
ਫਿਰ ਤੂੰ ਆ ਕੇ ਫਿਰ ਤਾਂ ਪਤਾ ਕੀ ਗੱਲ ਹੋ ਗਈ?
ਐਕਸ਼ਨ।
ਓਏ ਮਗਰਾ।
ਆ ਗਿਆ ਕੁਲਵੰਤ? ਉਹ ਤੈਨੂੰ ਹੀ ਉਡੀਕੀ ਜਾਂਦਾ ਸੀ ਮੈਂ ਤਾਂ।
ਹਾਂ, ਮੈਂ ਤਾਂ ਆ ਗਿਆ।
ਕਿੱਧਰ ਵਗ ਗਿਆ ਸੀ?
ਮੈਂ ਕੰਮ ਗਿਆ ਸੀ। ਮੇਰੀ ਗੱਲ ਸੁਣ ਲੈ, ਜਦੋਂ ਮੈਂ ਘਰੇ ਨਾ ਹੋਵਾਂ ਨਾ, ਫਾਲਤੂ ਘਰੇ ਗੇੜਾ ਨਾ ਮਾਰਿਆ ਕਰ।
ਲੈ, ਕਿਉਂ, ਮੈਂ ਕੀ ਕਰਤਾ ਇਹ ਜਿਹਾ?
ਬਸ ਮੈਂ ਤੈਨੂੰ ਕਹਿ ਤੀ ਗੱਲ ਵੀ ਆਪਣੀ ਯਾਰੀ ਹੈ, ਬਾਹਰ ਤੱਕ ਹੀ ਸੀਮਤ ਰੱਖ, ਇਹਨੂੰ ਘਰੇ ਨਾ ਲੈ ਕੇ ਆ ਹੁਣ ਇਸ ਵਾਰ।
ਇਸ ਵਾਰ
ਠੀਕ ਆ,
ਇਸ ਤੋਂ ਬਾਅਦ ਗਿਆ।
ਕੋਈ ਕੁਛ ਨਹੀਂ ਤੁਹਾਨੂੰ ਕਿਹਾ ਨਾ ਇਹਦਾ
ਕਰਦੇ ਨੇ ਰਾਜੂ ਇਹ ਲੁੱਚ।
ਐਕਸ਼ਨ।
ਓਏ ਮਗਰਾ, ਮੇਰੀ ਗੱਲ।
ਆ ਗਿਆ ਕੁਲਵੰਤ?
ਹਾਂ, ਆ ਗਿਆ ਮੈਂ।
ਉਹ ਮੈਂ ਤੈਨੂੰ ਹੀ ਉਡੀਕੀ ਜਾਂਦਾ ਸੀ, ਕਿੱਧਰ ਭੱਗ ਗਈ ਤੂੰ?
ਮੈਂ ਤਾਂ ਗਿਆ ਸੀ ਕੰਮ, ਮੇਰੀ ਗੱਲ ਸੁਣ ਲੈ, ਨਾਲੇ ਆਪਣੀ ਯਾਰੀ ਨਾ ਬਾਹਰ ਬਾਹਰ ਦੀ ਹੈ, ਘਰ ਤੱਕ।
ਚੱਲ ਕੋਈ ਨਹੀਂ।
ਕਿਹੜਾ?
ਕੋਈ ਨਾ, ਸਟਾਫ ਸਮੇਂ।
ਉਹ ਭੈਣ ਦਾ ਸਾਰਾ ਸੀਨ ਦੀ ਪੱਟੀ ਮਿਸ ਕਰਦੀ ਉਧਰ, ਹੱਸ ਪਏ, ਮੈਂ ਕਿਹਾ ਹੱਸ ਪਏ।
ਨਹੀਂ ਯਾਰ, ਜਸਨ ਪਰਾਂ ਜਾਈ।
ਓਏ ਬਹੁਤ ਥੋੜੀ ਆ, ਮੈਂ ਤੇ ਤੂੰ।
ਅੱਛਾ ਠੀਕ ਹੈ, ਚੱਲ।
ਮੈਂ ਤਾਂ ਦੇਖ ਰਹੀ ਹਾਂ, ਤੂੰ ਦੱਸ।
ਚੱਲ ਚੱਲ, ਠੀਕ ਆ ਬਈ, ਇਹ ਐਕਸ਼ਨ।
ਓਏ ਮਗਰਾ।
ਆ ਗਿਆ ਕੁਲਵੰਤ? ਤੈਨੂੰ ਹੀ ਉਡੀਕੀ ਜਾਂਦਾ ਸੀ ਮੈਂ, ਕਿੱਧਰ ਭੱਗ ਗਈ ਤੂੰ?
ਮੈਂ ਤਾਂ ਗਿਆ ਸੀ ਕੰਮ, ਮੇਰੀ ਗੱਲ ਸੁਣ ਲੈ, ਨਾਲੇ ਆਪਣੀ ਯਾਰੀ ਹੈ ਬਾਹਰ ਤੱਕ ਦੀ, ਅੱਜ ਤੋਂ ਬਾਅਦ ਇਹਨੂੰ ਘਰ ਤੱਕ ਨਾ ਲੈ ਕੇ ਆ।
ਉਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਕੁਲਵੰਤ ਯਾਰ, ਇਹ ਕੀ ਗੱਲ ਕਰਤੀ ਤੂੰ? ਆਹੀ ਯਾਰੀ ਸੀ ਆਪਣੀ?
ਬਸ ਇਹੀ ਯਾਰੀ ਸੀ। ਡਾਇਲੋਗ ਕੀ ਸੀ?
ਨਹੀਂ ਵੀਰੇ, ਤੇਰਾ ਡਾਇਲੋਗ ਸੀ ਵੀ ਭਰਾਵਾ ਯਾਰ, ਲੈ ਬਸ ਇਹੀ ਯਾਰੀ ਆ।
ਯਾਰ ਉਹਨੇ ਬੋਲਣਾ ਸੀ। ਓਏ ਨਹੀਂ ਹਟਦੇ ਬਈ।
ਚਲੋ ਬਈ ਯਾਰ।
ਚਲੋ, ਉਹੀ ਉਹੀ ਭੂਤ ਆ ਗਿਆ ਉੱਥੋਂ ਵਾਲਾ।
ਕਿਤਨਾ ਲੁੱਚੀਆਂ ਗੱਲਾਂ ਕਰਦੇ ਨੇ ਯਾਰ ਇਹ।
ਉਹ ਨਹੀਂ।
ਹੋਰ ਦੀ ਗੱਲ।
ਚੱਲ ਨਹੀਂ।
ਚਲੋ ਯਾਰ ਬਈ।
ਚੱਲ ਚੱਲ ਚੱਲ।
ਕਰਦਾ ਕੀ ਡਾਇਲੋਗ ਸੀ ਮੇਰਾ?
ਆ ਮੈਂ ਕਦੋਂ ਯਾਰ ਆਹੀ ਯਾਰੀ ਸੀ, ਲੈ ਬਸ ਭਰਾਵਾ ਆਹੀ ਯਾਰੀ ਆ ਹੁਣ ਤਾਂ। ਤੈਨੂੰ ਮੈਂ ਕਹਿਤਾ ਵੀ ਮੇਰੇ ਘਰੇ ਪਹਿਲਾਂ ਤੂੰ ਐ ਦੱਸ, ਇਹਨੂੰ ਇੱਥੇ ਖੜਾਈ ਕੀ ਕਰਦਾ ਸੀ ਮੇਰੀ ਬਹੂ ਨੂੰ? ਐ ਲਈ।
ਨਹੀਂ, ਡਾਇਰੈਕਟ।
ਨਹੀਂ ਨਹੀਂ ਯਾਰ, ਉਹ ਗੱਲ।
ਘਰੇ ਕੀ ਕਰਦਾ ਸੀ ਇਹਦਾ ਮਤਲਬ?
ਹਾਂ, ਮਤਲਬ ਹੀ ਹੋ ਗਿਆ, ਫਿਰ ਖੜੇ ਤਾਂ ਸੀ ਖੂੰਜੇ ਨਾਲ ਹੀ ਲੱਗੇ ਸੀ।
ਡਾਇਰੈਕਟ ਹੋ ਗਿਆ।
ਓਏ ਡਾਇਰੈਕਟ ਸਿੱਧਾ ਕਹਿ ਦੇ ਤੈਨੂੰ, ਸਾਡੇ ਘਰੇ ਨਾ ਆਈ ਦੁਬਾਰਾ।
ਹਾਂ, ਤੂੰ ਇਹਨੂੰ ਪੁੱਛਦਾ ਨਹੀਂ ਸੀ ਕੀ? ਫਿਰ ਮੈਂ ਤੈਨੂੰ ਦੱਸੂ, ਮੈਂ ਤਾਂ ਪੁੱਛਦਾ ਸੀ।
ਵੀ ਇਹ ਲੜਾ ਤੇਰੇ ਨਾਲ ਤਾਂ ਨਹੀਂ ਵੀ ਜਾਰੀ ਸੀ, ਜੋ ਵੀ ਕੁਛ ਵੀ।
ਹਾਂ।
ਹਾਂ ਚੱਲ।
ਇਹ ਤਾਂ ਪਹਿਲਾਂ ਡਾਇਲੋਗ ਪੁੱਛਿਆ ਇੱਧਰ, ਇੱਕ ਮਿੰਟ ਯਾਰ, ਖੜ ਜਾ।
ਤੂੰ ਬੋਲਦੀ ਆ।
ਖੜ ਜਾ ਯਾਰ, ਪਹਿਲਾਂ ਡਾਇਲੋਗ ਬਾਹਲੇ ਕਰ।
ਇੱਥੇ ਹੀ ਕਰਦਾ ਤੂੰ।
ਪਹਿਲਾਂ ਡਾਇਲੋਗ ਬੋਲੀ।
ਮੈਂ ਦੱਸਦਾ ਨਾ।
ਓਏ ਆ ਸੀ, ਹਾਂ।
ਉਹ ਦੁਬਾਰੇ ਆ ਗਿਆ, ਮਗਰਾ ਇੱਥੇ ਹੀ ਕਰਦਾ। ਉਹ ਅੱਛਾ ਆ ਗਿਆ ਕੁਲਵੰਤ ਤੂੰ?
ਹਾਂ।
ਕੋਈ ਨਾ, ਮੈਂ ਤੇਰੇ ਕੋਲ ਹੀ ਆਇਆ ਸੀ। ਭਰਾਵਾ ਮੇਰੀ ਸੁਣ ਲੈ ਗੱਲ, ਠੀਕ ਆ? ਅੱਜ ਤੋਂ ਬਾਅਦ ਸਾਡੇ ਘਰੇ ਨਾ ਆਈਂ, ਜਿੰਨਾ ਚਿਰ ਕੋਈ ਘਰੇ ਨਹੀਂ ਨਾ ਹੁੰਦਾ।
ਹਾਂ।
ਉਦੋਂ ਬਾਅਦ ਤੈਨੂੰ ਘਰੇ ਆਉਣ ਦੀ
ਇਹਨੂੰ ਥੋੜਾ ਜਿਹਾ ਹੋਰ ਆਵਾਜ਼ ਚ ਬੋਲੇ।
ਇਹ ਆਪਣੀ, ਹਾਂ, ਇਹ ਆਪਣੀ ਯਾਰੀ ਨੂੰ ਬਾਹਰ ਤੱਕ ਹੀ ਸੀਮਤ ਰੱਖ, ਘਰ ਤੱਕ ਨਾ ਲੈ ਗਿਆ।
ਘਰ ਤੇ ਇਹ ਕਹੂਗਾ, ਉਹ ਤੈਨੂੰ ਨਹੀਂ ਪਤਾ ਓਏ, ਅਸਲ ਵਿੱਚ ਮੈਂ ਤੈਨੂੰ ਗੱਲ ਦੱਸਣ ਆਇਆ ਸੀ।
ਹਾਂ, ਦੱਸ ਕੀ
ਹਾਂ, ਦੱਸ ਕੇ ਗਿਆ ਸੀ। ਉਹ ਇਹ ਕਹੂਗਾ ਇਹ ਆਪਣੇ ਸਰਪੰਚ ਨੂੰ ਸਾਰੀਆਂ ਗੱਲਾਂ ਇਹ ਦੱਸਦੀ ਆ, ਤਾਂ ਬਚ ਗਿਆ ਉਹ।
ਹਾਂ, ਤੈਨੂੰ ਐ ਪਤਾ ਸਰਪੰਚ ਕਿਉਂ ਬਚਿਆ?
ਹਾਂ, ਕਿਉਂ ਬਚਿਆ? ਇਹਨੇ ਦੱਸਿਆ, ਇਹਨੇ ਬਚਾਇਆ। ਉਹ ਸ਼ੁਕਰ ਹੈ ਇਹਨੇ ਬਚਾਤਾ, ਨਹੀਂ ਨਹੀਂ ਮੈਂ ਉਹਦੇ ਉਹ ਜੇ ਉਹ ਮਰ ਜਾਂਦਾ ਮੈਂ ਜੇਲ੍ਹ 'ਚ ਹੁੰਦਾ।
ਮੇਰੇ ਜਵਾਕ ਰੁਲਦੇ ਫਿਰਦੇ।
ਹਾਂ।
ਉਹ ਕੁਲਵੰਤ।
ਉਦੋਂ ਕੱਟ ਲਾ ਲਾਂਗੇ ਯਾਰ, ਐਨਾ ਕਰ ਦੋ, ਉਦੋਂ ਕੱਟ ਲਾ ਲਾਂਗੇ।
ਥੋੜਾ ਬਈ ਜਦੋਂ ਉਹਨੇ ਬੋਲ ਮਾਰਿਆ, ਥੋੜਾ ਗੈਪ ਦਿਓ ਉੱਥੇ। ਐਕਸ਼ਨ।
ਓਏ ਮਗਰਾ, ਇੱਥੇ ਹੀ ਕਰਦਾ ਹੈ?
ਆ ਗਿਆ ਕੁਲਵੰਤ? ਮੈਂ ਤਾਂ ਤੈਨੂੰ ਉਡੀਕੀ ਜਾਂਦਾ ਸੀ, ਕਿੱਧਰ ਭੱਗ ਗਈ ਤੂੰ?
ਮੈਂ ਤਾਂ ਗਿਆ ਸੀ ਕੰਮ।
ਬਈ ਬਈ, ਉਹ ਮੱਗਰਾ ਜਦੋਂ ਇੱਧਰ ਮੂੰਹ ਕਰ ਲਿਆ, ਉਦੋਂ ਬਾਅਦ ਥੋੜਾ ਗੈਪ।
ਉਹ ਮੱਗਰੇ ਨੂੰ ਕੀ ਹੋ ਗਿਆ?
ਚੱਲ ਕੋਈ ਨਾ, ਇਹ ਐਕਸ਼ਨ।
ਓਏ ਮਗਰਾ, ਇੱਥੇ ਹੀ ਕਰਦਾ ਹੈ?
ਉਹ ਮੈਂ ਤਾਂ ਤੈਨੂੰ ਉਡੀਕੀ ਜਾਂਦਾ ਸੀ, ਤੂੰ ਕਿੱਧਰ ਭੱਗ ਗਈ?
ਮੈਂ ਤਾਂ ਗਿਆ ਸੀ ਕੰਮ, ਮੇਰੀ ਗੱਲ ਸੁਣ ਲੈ, ਨਾਲੇ ਆਪਣੀ ਯਾਰੀ ਨਾ ਬਾਹਰ ਤੱਕ ਹੀ ਸੀਮਤ ਰੱਖ, ਇਹਨੂੰ ਘਰ ਤੱਕ ਨਾ ਲੈ ਕੇ ਆ ਇਸ ਤੋਂ ਬਾਅਦ।
ਉਹ ਕੀ ਗੱਲਾਂ ਕਰੀ ਜਾਂਦਾ ਯਾਰ, ਆਪਾਂ ਦੋਸਤ ਆ, ਮੈਂ ਤੇਰੇ ਘਰੇ ਆ ਨਹੀਂ ਸਕਦਾ?
ਨਹੀਂ ਆ ਸਕਦਾ ਹੁਣ ਅੱਜ ਤੋਂ ਬਾਅਦ, ਜਿੰਨਾ ਚਿਰ ਮੈਂ ਘਰੇ ਨਹੀਂ ਹੁੰਦਾ ਨਾ, ਉਸ ਤੋਂ ਬਾਅਦ।
ਯਾਰ ਇਹ ਉਹ ਵੀ ਭੋਰੀ ਲੱਗੀ ਹੋਈ ਜਾਂਦਾ ਤੈਨੂੰ।
ਚੱਲ ਦੁਬਾਰੇ ਦੁਬਾਰੇ ਕਰਦੇ।
ਜਿਹੇ ਜਿਹਾ ਤੇਰਾ ਸਰੀਰ ਆ ਨਾ, ਬੋਲ ਨਹੀਂ ਰਿਹਾ।
ਉਹ ਦੁਬਾਰੇ ਕਰ।
ਉਹਦੀ ਅੱਖ ਦੇਖ ਕੇ ਮੈਨੂੰ ਪਤਾ ਲੱਗ ਗਿਆ ਨਾ ਵੀ ਇਹ ਬਾਬਾ ਸੋਚ ਸੋਚ ਕੇ ਬੋਲਦਾ, ਇਹ ਆਪ ਕਹਿੰਦਾ ਆ ਰਹਿ ਗਈ ਆ ਕਹਿੰਦਾ।
ਯਾਰ ਜਿਹੇ ਜਿਹਾ ਇਹਦਾ ਸਰੀਰ ਹੈ ਨਾ, ਉਹ ਜਿਹਾ ਤਾਂ ਰੋਬ ਨਹੀਂ ਹੈਗਾ ਗੱਲ 'ਚ।
ਉਹ ਚੰਗਾ।
ਚੱਲ।
ਸਰੀਰ ਨਹੀਂ ਸੈੱਟ ਹੋਵੇ ਨਾ, ਉਹਦੇ ਚੱਲ ਹੋ ਨਹੀਂ ਹੁੰਦਾ।
ਹੁਣ ਤੂੰ ਨਾ ਆਸਾ।
ਗੱਲਾਂ ਵੀ ਬੋਲਣਾ ਵਿੱਚ।
ਉਹ ਚੰਗਾ ਚੱਲ। ਵੇਖ ਨਾ ਓਏ।
ਚੱਲ।
ਐਕਸ਼ਨ।
ਤੂੰ ਜਾ ਆਪਦੇ।
ਓਏ ਕਿਉਂ ਨਹੀਂ ਤੂੰ ਦਿਮਾਗ ਤੋਂ ਕੰਮ ਲੈਂਦਾ? ਕੀ ਹੋ ਰਿਹਾ ਤੇਰੇ ਦਿਮਾਗ ਨੂੰ? ਤੈਨੂੰ ਪਤਾ ਆਪਾਂ ਕਿਹੜੇ ਰਾਹ ਤੁਰੇ ਸੀ ਤੇ ਤੂੰ ਕਿਹੜੇ ਰਾਹ ਲਿਆ ਕੇ ਖੜਾ ਰਿਹਾ?
ਮੈਂ ਆਪਦਾ ਸਹੀ ਰਾਹ ਚੁਣ ਲਿਆ, ਮੈਨੂੰ ਆਪਦੇ ਰਾਹ ਤੇ ਚੱਲਣ ਦੇ ਤੇ ਮੈਨੂੰ ਬਾਹਲੀਆਂ ਨਸੀਹਤਾਂ ਨਾ ਦੇ।
ਓਏ ਤੂੰ ਸਮਝਦਾ ਕਿਉਂ ਨਹੀਂ ਯਾਰ, ਕਿਉਂ ਨਹੀਂ ਸਮਝਦਾ? ਓਏ ਤੇਰੇ ਨਾਲ ਨਹੀਂ ਹੈਗੀ ਇਹ, ਸਰਪੰਚ ਨਾਲ ਆ।
ਉਹ ਨਹੀਂ, ਸਰਪੰਚ ਨਾਲ, ਮੇਰੇ ਨਾਲ ਹੈਗੀ ਇਹ।
ਮੇਰੀ ਗੱਲ ਸੁਣ ਕੁਲਵੰਤ, ਹਲੇ ਵੀ ਠੰਡੇ ਦਿਮਾਗ ਨਾਲ ਸੋਚ ਲੈ ਬਾਈ, ਉਹ ਮੈਂ ਤੇਰੇ ਕਰਕੇ ਕਰ ਦਾਂਗਾ।
ਮੈਂ ਬਈ ਸੋਚੇ ਹੋਇਆ, ਠੀਕ ਹੈ ਨਾ, ਮੈਨੂੰ ਕਾਸੇ ਦੀ ਲੋੜ ਨਹੀਂ। ਤੂੰ ਆਪਦਾ ਕੰਮ ਰਾਹ ਫੜ, ਮੈਂ ਆਪਦਾ ਰਾਹ ਫੜ ਰੱਖਿਆ, ਠੀਕ ਹੈ ਨਾ।
ਓਏ ਸਾਰੀ ਗੇਮ ਹਲੇ ਵੀ ਸਰਪੰਚ ਦੇ ਹੱਥ ਆ। ਉਹਨੇ ਫਸਾ ਤੈਨੂੰ ਐਂ ਵੀ ਦੇਣਾ, ਤੂੰ ਕਿਉਂ ਇਹਨੂੰ ਭੇਜੀ ਜਾਂਦਾ ਯਾਰ? ਕਮਲਾ ਹੋ ਰਿਹਾ ਤੂੰ? ਤੈਨੂੰ ਇਹ ਕੋਈ ਨਹੀਂ ਰਿਪੋਰਟ ਦਿੰਦੀ ਲਿਆ ਕੇ।
ਮੈਨੂੰ ਸਾਰੀ ਰਿਪੋਰਟ ਦਿੰਦੀ ਹੈ ਲਿਆ ਕੇ, ਸਾਰਾ ਦੱਸਦੀ ਹੈ ਕੁਝ, ਠੀਕ ਹੈ ਨਾ।
ਕੱਟ ਕੱਟ ਕੱਟ। ਤੈਨੂੰ ਕੋਈ ਰਿਪੋਰਟ ਬਈ ਨਾ।
ਚੱਲ ਵੀ ਬੋਲ।
ਐਕਸ਼ਨ।
ਨੇੜੇ ਹੋਏ ਮਾੜਾ।
ਐਕਸ਼ਨ।
ਉਹ ਤੂੰ ਕਿਉਂ ਕਮਲਾ ਹੋਇਆ ਯਾਰ? ਓਏ ਤੈਨੂੰ ਫਸਾ ਉਹਨੇ ਫੇਰ ਵੀ ਦੇਣਾ। ਓਏ ਇਹ ਨਹੀਂ ਤੈਨੂੰ ਕੋਈ ਲਿਆ ਕੇ ਦਿੰਦੀ ਰਿਪੋਰਟ।
ਓਏ ਐ ਕਿਵੇਂ ਫਸਾ ਦੂ ਜਦੋਂ ਮੈਂ ਉਹਦਾ ਕੋਈ ਮਾੜਾ ਕਰਦਾ ਹੀ ਨਹੀਂ? ਜੇ ਕੋਈ ਮਾੜਾ ਕਰੂੰ ਫੇਰ ਹੀ ਫਸਾਊਗਾ ਮੈਨੂੰ।
ਏਦੂ ਵੱਧ ਕੀ ਕਰੇਗਾ? ਤੈਨੂੰ ਪਤਾ ਉਹਨੂੰ ਪਤਾ ਲੱਗ ਰਿਹਾ ਹੈਗਾ ਵੀ ਉਹਨੂੰ ਮਾਰਨ 'ਚ ਆਪਣਾ ਹੱਥ ਸੀ, ਫਸਾ ਦੂਗਾ ਅਗਲਾ।
ਐ ਕਿਵੇਂ ਫਸਾ ਦੂ ਯਾਰ?
ਲੈ ਮੈਂ ਜਾ ਕੇ ਆਇਆ ਉਹਦੇ ਕੋਲੇ, ਮੈਨੂੰ ਪਤਾ।
ਉਹ ਬਸ ਰਹਿਣ ਦੇ ਮੱਗਰਾ, ਬਾਲਾ ਨਾ ਭਕਾਈ ਨਾ ਮਾਰ।
ਓਏ ਪਕਾਈ ਨਹੀਂ ਮਾਰਦਾ, ਤੈਨੂੰ ਸਮਝਾਉਣਾ, ਤੇਰਾ ਨਹੀਂ ਦਿਮਾਗ ਕੰਮ ਕਰਦਾ, ਤੂੰ ਤਾਂ ਜਨਾਨੀ ਮਗਰ ਲੱਗਿਆ ਬੈਠਾ ਭਰਾਵਾ।
ਉਹ ਤੇਰੇ ਤਾਂ ਮਗਰ ਨਹੀਂ, ਮੂਹਰੇ ਨਹੀਂ ਕੁਛ, ਮੈਂ ਜਨਾਨੀ ਮਗਰ ਵੀ ਨਾ ਲੱਗਾ।
ਓਏ ਤੇਰਾ ਘਰ ਬਰਬਾਦ ਕਰ ਦੂਗੀ ਇਹ।
ਓਏ ਇਹੋ ਜਿਹੀ ਯਾਰੀ ਨਾਲ ਤਾਂ ਮੈਂ ਬਰਬਾਦ ਹੀ ਚੰਗਾ।
ਹਲੇ ਵੀ ਇੱਕ ਵਾਰੀ ਸੋਚ ਲੈ ਕੁਲਵੰਤ।
ਓਏ ਬਸ ਲਾਸਟ ਲਾਸਟ ਸੀਗਾ।
ਗੈਪ ਵਾਲਾ।
ਚਲੋ।
ਬਾਈ ਬਣ ਕੇ ਰਾਜੂ, ਮੈਂ ਕਿਹਾ ਹਾਸੀ ਨਿਕਲੇ।
ਉਹ ਖੁੱਲ ਗਿਆ ਓਏ ਨਾਟਾ, ਚੁੱਪ।
ਆ ਹੈ।
ਕਰਤੀ ਵੇ ਇਹਦੀ। ਚੱਲ ਕੁਲਵੰਤ ਤੋਂ ਹੀ ਹੱਥ ਪੈਂਦਾ।
ਐਕਸ਼ਨ।
ਓਏ ਫਸਾ ਉਹਨੇ ਤੈਨੂੰ ਫੇਰ ਵੀ ਦੇਣਾ। ਓਏ ਤੂੰ ਕਿਉਂ ਇਹਨੂੰ ਭੇਜੀ ਜਾਨਾ? ਇਹਨੇ ਨਹੀਂ ਲਿਆ ਕੇ ਦੇਣੀ ਤੈਨੂੰ ਕੋਈ ਰਿਪੋਰਟ।
ਓਏ ਐ ਕਿਵੇਂ ਫਸਾ ਦੂ ਜਦੋਂ ਮੈਂ ਕੋਈ ਮਾੜਾ ਹੀ ਨਹੀਂ ਕੀਤਾ ਉਹਦਾ? ਜੇ ਮੈਂ ਮਾੜਾ ਕਰੂੰ ਮੈਨੂੰ ਫੇਰ ਹੀ ਫਸਾਊਗਾ।
ਦੇਖੀ ਆਹ ਡਾਇਲੋਗ ਕਿੱਥੇ, ਫਸਾਉਣ ਵਾਲਾ ਕਿੱਥੇ? ਮੈਂ ਕਿਹਾ ਵੀ ਤੈਨੂੰ ਇਹਨੇ ਨਹੀਂ ਬਾਈ ਜਮਾ ਨਾ ਰਿਪੋਰਟ ਕੋਈ ਲਿਆ ਕੇ ਦੇਵੇ।
ਓਏ ਇਹ ਨਹੀਂ ਸੀ, ਉਹਨੇ ਇਹ ਗੱਲ ਕਹੀ ਹੈ।
ਫਸਾ ਦੂ ਇਹ। ਇਹ ਤਾਂ ਉਲਟ ਚੱਲੀ ਜਾਂਦਾ।
ਨਹੀਂ ਯਾਰਾ, ਨਹੀਂ ਨਹੀਂ, ਉਹਨੇ ਉਹ ਓਏ ਬੱਚਾ
ਤੋੜਨੀ ਸੀ ਗੱਲ। ਚੁੱਪ ਕਰ ਜਾ ਯਾਰ, ਚੁੱਪ ਪੁੱਤ।
ਤੂੰ ਕੁਲਵੰਤ ਤੂੰ
ਮਾੜਾ ਮਾੜਾ ਕਹਿ ਕੇ ਯਾਰ।
ਤੋੜਨੀ ਸੀ ਨਾ ਗੱਲ।
ਮਾੜਾ ਨਾ ਕਹਿ, ਤੂੰ ਕਹਿ ਜਦੋਂ ਮੈਂ ਉਹਦੇ ਨਾਲ ਕੋਈ ਪੰਗਾ ਹੀ ਨਹੀਂ ਲੈਂਦਾ।
ਇਹ ਤਾਂ ਗੱਲ ਹੈ।
ਚੱਲ ਚੱਲ ਚੱਲ। ਓਏ ਫਸਾ ਉਹਨੇ ਤੈਨੂੰ ਫੇਰ ਵੀ ਦੇਣਾ, ਤੂੰ ਕਿਉਂ ਇਹਨੂੰ ਭੇਜੀ ਜਾਨਾ? ਇਹਨੇ ਨਹੀਂ ਲਿਆ ਕੇ ਦੇਣੀ ਤੈਨੂੰ ਕੋਈ ਰਿਪੋਰਟ।
ਓਏ ਨਾ ਲਿਆ ਕੇ ਰਿਪੋਰਟ ਦੇਵੇ, ਨਾਲੇ ਜੇ ਰਿਪੋਰਟ ਨਾ, ਦੁਬਾਰਾ ਚੱਲ ਯਾਰ।
ਤੂੰ ਹੋਰ।
ਚੰਗਾ।
ਤੂੰ ਉੱਠ ਖੜਨਾ।
ਐਕਸ਼ਨ।
ਓਏ, ਉਹਨੇ ਫਸਾ ਤੈਨੂੰ ਫੇਰ ਵੀ ਦੇਣਾ, ਕਿਉਂ ਇਹਨੂੰ ਭੇਜੀ ਜਾਣਾ? ਇਹਨੇ ਨਹੀਂ ਲਿਆ ਕੇ ਦੇਣੀ ਕੋਈ ਰਿਪੋਰਟ ਤੈਨੂੰ।
ਨਾਲ।
ਚੱਲ ਲੱਗਦਾ ਸਮਝ ਆ ਮੇਰੀ ਗੱਲ, ਹਲੇ ਵੀ ਠੰਡੇ ਦਿਮਾਗ ਦਾ ਸਮਝਾਉਣਾ। ਓਏ, ਇਹ ਬਰਬਾਦ ਕਰ ਦੂਗੀ ਤੈਨੂੰ।
ਓਏ, ਤੇਰੀ ਯਾਰੀ ਨਾਲੋਂ ਤਾਂ ਮੈਂ ਬਰਬਾਦ ਹੋਈ ਚੰਗਾ ਮੱਗਰਾ।
ਓਏ ਯਾਰ, ਹੁਣ ਉਹਨੇ ਮੈਨੂੰ ਕਿਹੜਾ ਡਾਇਲੋਗ ਦੱਸਿਆ ਸੀ, ਉਹ ਭੁੱਲ ਗਿਆ ਮੈਂ। ਕਿਹੜਾ ਦੱਸਿਆ ਸੀ ਉਹਨੇ ਮੈਨੂੰ?
ਯਾਰ, ਉਹਨੇ ਕੁਛ ਨਹੀਂ
ਯਾਰੀ ਵਾਲੇ ਤੋਂ ਬਾਅਦ ਉਹਨੇ ਨਹੀਂ, ਉਹਨੇ ਕਿਹਾ ਸੀ,
ਹੋਰ। ਤੈਨੂੰ ਮੱਗਰ ਯਾਦ ਆਊਗਾ ਬਾਰ-ਬਾਰ। ਆਹ ਸੀਗਾ, ਆਹ ਸੀਗਾ ਯਾਰ, ਇਹ ਤੋਂ ਬਾਅਦ ਤੇਰੇ ਮੱਗਰ ਨਾ, ਇੱਕ ਮਿੰਟ, ਤੈਨੂੰ ਮੱਗਰ ਤੈਨੂੰ ਯਾਦ ਆਊਗਾ, ਆਹ ਸੀਗਾ।
ਉਹਨੇ ਕਿਹਾ ਸੀ। ਇਹਦੇ ਯਾਰੀ ਵਾਲੇ ਤੋਂ ਬਾਅਦ ਇੱਕ ਮੈਨੂੰ ਨੀ ਤੂੰ ਡਾਇਲੋਗ ਦੱਸਿਆ?
ਇਹੀ ਕਿਹਾ ਸੀ ਨਾ, ਮੱਗਰ ਤੈਨੂੰ ਯਾਦ ਆਊਗਾ ਬਾਰ-ਬਾਰ।
ਮੱਗਰ ਨਹੀਂ ਯਾਰ।
ਖੜ ਜਾ ਇੱਕ ਮਿੰਟ, ਇੱਕ ਮਿੰਟ ਯਾਰ, ਮੈਨੂੰ ਬੋਲਣ ਦੇ, ਮੈਨੂੰ ਬੋਲਣ ਦੇ। ਜਦੋਂ ਮੈਂ ਬੋਲ ਪਿਆ ਯਾਰ ਵੀ ਯਾਰ ਤੇਰੀ ਯਾਰੀ ਨਾਲ ਤਾਂ ਮੈਂ ਬਰਬਾਦ ਹੋਈ ਚੰਗਾ, ਇਹ ਉਦੋਂ ਬਾਅਦ ਇਹੀ ਬੋਲੂਗਾ ਨਾ ਵੀ ਮੱਗਰ ਤੈਨੂੰ ਯਾਦ ਆਊਗਾ ਵਾਰੀ ਵਾਰੀ। ਆਹੀ ਸੀ ਨਾ ਇਹਦਾ।
ਦੱਸਿਆ ਜਿਹੜਾ ਤੂੰ ਉਰੇ।
ਮੈਂ ਕਿਹਾ ਸੀ ਉਹ ਤੂੰ ਵੀ ਤੂੰ ਸਮਝਿਆ ਉਹ ਠੀਕ ਆ ਓਏ
ਨੱਕ ਡਬੋ ਕੇ, ਹਾਂ।
ਨੱਕ ਡਬੋ ਕੇ ਮਰ ਜਾ।
ਚੱਲ ਕੋਈ ਨਹੀਂ, ਚੱਲ।
ਨੱਕ ਡਬੋ ਕੇ।
ਓਏ ਮਰ ਜਾ ਓਏ, ਨੱਕ ਡਬੋ ਕੇ ਕਿਹੜੇ ਕੰਮ ਕਰੀ ਜਾਂਦਾ ਤੂੰ? ਸਮਝਦਾ ਕਿਉਂ ਨਹੀਂ ਯਾਰ ਤੂੰ ਗੱਲ?
ਹੁਣ ਮੈਂ ਭੁੱਲ ਗਿਆ।
ਤੂੰ ਤੇਰਾ ਤਾਂ ਹੀ ਨੱਕ ਸੀ ਭਰਾਵਾ, ਬੱਸ ਰਹਿਣ ਦੇ ਯਾਰ, ਖੜ ਜਾ, ਹੁਣ ਸੁਣ।
ਉਹ ਦੁਬਾਰਾ ਹੋਇਆ ਯਾਰ।
ਖੜ ਜਾ, ਹੁਣ ਤਾਂ ਤੂੰ ਕੋਈ ਨਹੀਂ।
ਬਾਈ ਬਣ ਕੇ ਇੱਧਰ ਆ ਜਾ।
ਮੈਨੂੰ ਕਾਹਤੋਂ ਖੜਾਇਆ ਤੇ ਮੇਰਾ ਸੀਨ?
ਉਹ ਤੂੰ ਖੜ ਜਾ, 2 ਮਿੰਟ ਖੜ ਜਾ ਹੋਰ ਯਾਰ। ਉਰੇ ਇੱਧਰ ਪੁੱਤ, ਇੱਧਰ ਆ, ਬਾਲਟੀ ਚੱਕ ਇੱਥੋਂ।
ਉਹ ਕਹਿੰਦੇ ਬਸ ਭਰਾਵਾ, ਮੈਨੂੰ ਬਥੇਰਾ ਸਿਆਣਾ ਮੈਂ।
ਘੁੰਮੂਗਾ ਉਹ। ਆਹੋ, ਤੂੰ ਜਾ ਉੱਥੇ ਗਈ।
ਵਗ ਜਾ ਆਪਦੇ ਘਰੇ। ਮੈਨੂੰ ਤੇਰੀ ਯਾਰੀ ਦੀ ਲੋੜ ਨਹੀਂ ਹੈ ਕਹੀਂ, ਕੋਈ ਨਾ।
ਰੈਡੀ?
ਹਾਂ, ਓਕੇ। ਆਊਗਾ ਮੈਨੂੰ ਯਾਦ ਮੱਗਰ ਪਲ ਪਲ ਤੇ ਵੀ ਮੱਗਰ ਮੇਰਾ ਯਾਰ ਹੁੰਦਾ ਸੀ। ਤੂੰ ਕੀ ਦੇਖੀ ਜਾਨੀ ਆ, ਵਗ ਜਾਣ ਦੇ ਉਹਨੂੰ ਹੁਣ।
ਉਹਨੂੰ ਕਿਉਂ ਕਹਿਣਾ ਯਾਰ? ਤੂੰ ਸੀਨ ਮਾਰ ਲਿਆ, ਮੈਂ ਬਹਿਗਾ ਕਿ ਇੱਥੇ ਚ ਕਿ ਆਹ ਲੁੱਕ ਦੇ ਕੇ ਰਹਿ ਆਪਦੇ ਆਪ ਚ।
ਆ ਵੀ ਸਹੀ ਸੀ, ਆ ਵੀ ਘੈਂਟ।
ਪਰ ਮੈਂ ਇੱਧਰੋਂ ਐਂ ਮਾਰਿਆ ਜਾਣ ਕੇ, ਹਾਂ।
ਇਹ ਵੀ ਘੈਂਟ ਸੀ।
ਇੱਧਰ ਮੂੰਹ, ਹਾਂ, ਵੀ ਮੈਂ ਮੱਗਰ ਮੇਰਾ ਯਾਰ ਹੁੰਦਾ ਸੀ ਇੱਥੋਂ, ਹਾਂ।
ਇੱਥੇ ਮੇਰੇ ਤੇ ਹੀ ਕਹਿਣਾ ਸੀਗਾ।
ਚੱਲ ਦੁਬਾਰੇ ਕਹਿ ਦੇ ਇੱਥੋਂ, ਉਹ ਤੂੰ ਤਾਂ ਮੈਨੂੰ ਯਾਦ ਆਏਗਾ ਪਲ ਪਲ ਤੇ, ਲੰਘ ਗਿਆ ਨਾ ਉਹ।
ਐਕਸ਼ਨ।
ਹਾਂ, ਪਲ ਪਲ ਤੇ ਯਾਦ ਆਊਗਾ ਵੀ ਮੱਗਰ ਮੇਰਾ ਯਾਰ ਹੁੰਦਾ ਸੀ। ਤੂੰ ਕੀ
ਰੁੱਖੇ। ਹਾਂ, ਪਲ ਪਲ ਤੇ ਯਾਦ ਆਊ ਵੀ ਮੱਗਰ ਮੇਰਾ ਯਾਰ।
ਫੀਲ।
ਸਰਪੰਚ ਨਹੀਂ ਹੈ?
ਹਾਂ।
ਕੀ ਕਰਦੀ ਫਿਰਦੀ ਸੀ?
ਪਨੀਰ ਭੁਰਜੀ ਬਣਾਈ ਸੀ, ਕੂੜਾ ਸੱਟ ਕੇ ਆਈ ਆਂ, ਹੋਰ ਕੀ ਕਰਕੇ ਆਈ ਆਂ?
ਉਹ ਤਾਂ ਮੈਨੂੰ ਵੀ ਦਿਸ ਗਿਆ। ਮੈਂ ਤਾਂ ਤੈਨੂੰ ਐ ਪੁੱਛਦੀ ਸੀ, ਕੀ ਕਹਿੰਦੇ ਉਹ ਸਰਪੰਚ ਘਰੇ ਹੀ ਆ?
ਪਤਾ ਨਹੀਂ, ਮੈਂ ਦੇਖਿਆ ਨਹੀਂ।
ਉਹ ਮੈਂ ਤਾਂ ਆਪ ਪੁੱਛਦੀ ਸੀ।
ਹਟ ਹਟ।
ਸਰਪੰਚ ਨਹੀਂ ਹੈ?
ਹਾਂ।
ਕੀ ਕਰਦੀ ਫਿਰਦੀ ਸੀ?
ਦੇ ਦੇ, ਸਾਗ ਤੋੜ ਕੇ ਲੈ ਕੇ ਆਈ ਆ।
ਓਹੋ, ਪਤਾ ਮੈਨੂੰ ਕੂੜਾ ਸਿੱਟਣ ਗਈ ਸੀ।
ਫੇਰ?
ਤੇ ਮੈਂ ਤਾਂ ਇਹ ਪੁੱਛਦੀ ਸੀ, ਮੈਂ ਕਿਹਾ ਸਰਪੰਚ ਘਰੇ ਹੀ ਆ ਭਲਾ?
ਪਤਾ ਨਹੀਂ ਕੁੜੇ, ਮੈਂ ਦੇਖਿਆ ਹੀ ਨਹੀਂ।
ਤੂੰ ਘਰੇ ਨਹੀਂ ਦੇਖਿਆ?
ਨਹੀਂ, ਮੈਨੂੰ ਕੀ ਪਤਾ, ਮੈਂ ਤਾਂ ਇਧਰੋਂ ਬਾਗਲਾ ਸੁੰਬਰ ਕੇ ਮੈਂ ਕਿਹਾ ਚੱਲ ਕੂੜਾ ਸਿੱਟਿਆ ਵਾ।
ਅੱਛਾ ਅੱਛਾ, ਉਹ ਮੈਂ ਤਾਂ ਤਾਂ ਪੁੱਛਦੀ ਅਸਲ ਕੁਲਵੰਤ ਹੀ ਪੁੱਛਦਾ ਸੀ। ਅਸਲ 'ਚ ਕੁਲਵੰਤ ਨੂੰ ਕੋਈ ਕੰਮ ਸੀਗਾ ਸਰਪੰਚ ਤੋਂ।
ਕੀ ਹੋਇਆ ਕੁਲਵੰਤ? ਉਹਨੂੰ ਕੀ ਕੰਮ ਆ?
ਪਤਾ ਨਹੀਂ, ਮੈਨੂੰ ਤਾਂ ਆਪ ਨਹੀਂ ਪਤਾ ਲੱਗਦਾ, ਹੁਣ ਬੰਦਿਆਂ ਦੇ ਤਾਂ 100 ਕੰਮ ਹੁੰਦੇ। ਬਸ ਮੈਨੂੰ ਕਹਿੰਦਾ ਜੇ ਸਰਪੰਚ ਦੇਖ ਕੇ ਆ ਘਰੇ ਹੈਗਾ ਕਿ ਨਹੀਂ, ਪੁੱਛ ਕੇ ਆ ਕਿੱਥੇ ਆ।
ਫੋਨ ਮਾਰ ਲੈਂਦਾ ਉਹਨੂੰ ਉਹ।
ਨਹੀਂ, ਫੋਨ 'ਚ ਇਹਦਾ ਬੈਲੈਂਸ ਨਹੀਂ ਹੈਗਾ, ਕੰਜਰ ਨੇ ਰਿਚਾਰਜ ਨਹੀਂ ਕਰਾਇਆ ਤਾਂ ਕਰਕੇ। ਆਪ ਤਾਂ ਆ ਜਾਂਦਾ ਉਹ। ਨਾਲੇ ਗੱਲ ਐ ਸੀ, ਗੱਲ ਕਰੂੰ, ਟੱਟੀਆਂ ਲੱਗੀਆਂ, ਬਿਮਾਰ ਹੋਇਆ ਪਿਆ ਗਾ।
ਕੁਲਵੰਤ ਨੂੰ?
ਹਾਂ, ਹੋਰ।
ਕੁਛ ਊਟ ਪਟਾਂਗ ਖਾ ਲਿਆ ਹੁਣ।
ਨਹੀਂ ਭੈਣੇ, ਖਾ ਖੂ ਲਿਆ ਸੀਗਾ ਤੇ ਮੈਂ ਤਾਂ ਹੀ ਪੁੱਛਦੀ ਸੀ, ਮੈਂ ਕਿਹਾ ਕਿੱਥੇ ਕਾ, ਚੱਲ ਮੈਂ ਇਹਨੂੰ ਦੱਸਦਾ, ਬਾਹਲਾ ਤਪਾਉਂਦਾਗਾ। ਮੈਂ ਤਾਂ 100 ਵਾਰੀ ਕਿਹਾ, ਮੈਂ ਕਿਹਾ ਸਾਹਮਣੇ ਘਰ ਆ, ਜਾ ਆ।
ਤੇ ਹੋਰ?
ਜਾਂਦਾ ਈ। ਕਹਿੰਦਾ ਨਾ, ਕਹਿੰਦਾ ਤੂੰ ਸਰਪੰਚ ਨੂੰ ਭੇਜ ਦੇ, ਉੱਠਿਆ ਨਹੀਂ ਨਾ ਜਾਂਦਾ।
ਨਹੀਂ, ਮੇਰੀ ਗੱਲ ਸੁਣ, ਤੂੰ ਆ ਜਾਂਦੀ, ਉਹ ਆ ਜਾਵੇ, ਨਾਲੇ ਬੰਦੇ ਦੀ ਗੱਲ ਹੋਰ ਹੁੰਦੀ ਆ।
ਨਹੀਂ, ਗੱਲ ਮੈਂ ਤੈਨੂੰ ਉਹੀ ਕਹੀ ਜਾਨੀ, ਮੈਂ ਕਿਹਾ ਚੱਲ ਅੱਗੇ ਵੀ ਸਰਪੰਚ ਆ ਹੀ ਜਾਂਦਾ ਸੀ ਕੁਲਵੰਤ ਕੋ।
ਹਾਂ।
ਵੀ ਚੱਲ ਆ ਕੇ ਗੱਲ ਕਰ ਲੂ, ਗੱਲ ਕਰ, ਉੱਠਿਆ ਜੇ ਨਹੀਂ ਤਾਂ ਕਮਜ਼ੋਰੀ ਜਿਹੀ ਆ ਗਈ ਸਰੀਰ ਚ ਹੋ ਗਏ।
ਅੱਛਾ ਅੱਛਾ।
ਤਾਂ ਪੁੱਛਦੀ ਸੀ ਵੀ ਪਤਾ ਕਿੱਥੇ ਗਿਆ ਸਰਪੰਚ?
ਕੁੜੇ ਉਹਨੂੰ ਘੋਲ ਘੂਲ ਜਿਹਾ ਪਿਲਾ ਲਾ।
ਨਹੀਂ, ਉਹ ਤਾਂ ਪਿਆ ਲੂੰਗੀ, ਮੈਨੂੰ ਐਂ ਦੱਸ ਵੀ ਗਿਆ ਕਿੱਥੇ ਸਰਪੰਚ, ਪਤਾ?
ਇੱਥੇ ਹੀ ਹੋਣਾ, ਚੱਲ ਮੈਂ ਫੋਨ ਮਾਰ ਕੇ ਪੁੱਛ ਲੈਨੀ ਆ, ਮੈਂ ਭੇਜ ਦੂੰ ਇੱਧਰ।
ਚੱਲ ਚੰਗਾ, ਕੋਈ ਗੱਲ ਨਹੀਂ।
ਹੈਂ?
ਹਾਂ।
ਤੈਨੂੰ ਕੀ ਲੋੜ ਪਈ ਆ, ਤੂੰ ਕਾਹਨੂੰ ਆਏਂਗੀ? ਵਾਹ, ਤੂੰ ਕੁਲਵੰਤ ਨੂੰ ਦੇ ਲਾ, ਮੈਂ ਭੇਜ ਦੂੰ ਉਹਨੂੰ।
ਹਾਂ ਚੰਗਾ, ਕੋਈ ਗੱਲ ਨਹੀਂ।
ਠੀਕ ਹੈ।
ਐਕਸ਼ਨ ਜੀ।
ਓਏ ਸੋਡਾ ਰੌਲਾ ਹੈ ਕਾਹਦਾ? ਸਰਪੰਚਣੀਏ, ਦੱਸੇਂਗੀ ਕੁਛ? ਉਹ ਸਰਪੰਚਾ, ਬੋਲ ਕੁਛ। ਉਹ ਮੈਂਬਰਾਂ ਤੇ ਜਮੀ ਆਸ਼ਕ ਮਸ਼ੂਕ ਵਾਲੇ ਖੇਖਣ ਜੇ ਕਰੀ ਜਾਂਦੇ ਆ।
ਪੁੱਛੋ ਨਾ ਜੀ।
ਆਸ਼ਕ ਮਸ਼ੂਕ ਕੋਈ ਨਹੀਂ ਜੀ, ਇੱਕ ਪਾਣੀ ਦੇ ਤੁਮਕੇ ਜਿੰਨਾ ਪਿਆਰ ਨਹੀਂ ਕਰਦੀ ਮੈਂ ਇਹਨੂੰ।
ਉਹ ਡਾਇਲੌਗ ਤੂੰ ਮਾਰਿਆ ਨਹੀਂ ਆਪਦਾ।
ਅਤੇ ਫਿਰ ਇਹ
ਮੋਹਾਲੀ ਤੇ ਤੋਂ ਤਾਂ ਗੋਰੀ ਆ, ਲੱਗਿਆ ਕਾਲੇ ਮੂੰਹ ਵਾਲੀ। ਉਦੋਂ ਨਹੀਂ ਸੀ ਕਾਲੇ ਮੂੰਹ ਵਾਲੀ ਲੱਗੀ ਜਿੱਦਾਂ ਲੈ ਕੇ ਆਇਆ ਸੀ ਮੈਨੂੰ।
ਓਏ ਬੱਸ ਕਰੋ ਭਾਈ, ਬੱਸ ਕਰੋ।
ਮੈਨੂੰ ਕੀ ਪਤਾ ਸੀ ਵੀ ਤੂੰ ਮੇਕਅਪ ਲਾ ਕੇ ਆਈ ਆ।
ਬੱਸ ਕਰਿਆ ਕਰ ਚੰਗਾ, ਮੇਕਅਪ ਲਾ ਕੇ ਆਈ ਆ, ਨਾਲੇ ਨਾ ਲਾ ਕੇ ਆਈ ਆ। ਤੂੰ ਲੈ ਕੇ ਦਿੰਨਾ।
ਚੱਲੀ ਚਲੋ, ਚੱਲੀ ਚਲੋ।
ਕਦੇ ਚੁੰਨੀ ਤਾਂ ਲੈ ਕੇ ਨਹੀਂ ਦਿੱਤੀ ਮੈਨੂੰ, ਮੇਕਅਪ ਲੈ ਕੇ ਦੇਏਂਗਾ ਤੂੰ? ਇਹ ਤਾਂ ਲੋਕਾਂ ਦੀਆਂ ਕੁੜੀਆਂ ਨੂੰ ਲੈ ਕੇ
ਕਾਹਨੂੰ ਨਹੀਂ ਲੈ ਕੇ ਦਿੱਤੀ?
ਖੜ ਜਾ ਯਾਰ,
ਓਏ
ਕੱਟ
ਦਿੰਦਾ।
ਓਏ ਉੱਧਰ,
ਕਰਦੇ ਕਰਿਆ।
ਆਹੋ, ਇਹਨੂੰ ਕੱਟ।
ਓਏ ਠੀਕ, ਕੋਈ ਨਾ, ਕੁਛ ਨਹੀਂ ਹੁੰਦਾ ਜੀ, ਕੱਟ ਦਿੰਦੇ।
ਆਪਣੇ ਨੂੰ ਐਂਗਲ ਤਾਂ ਚੇਂਜ ਕਰ ਲੈਣ ਦੇ।
ਹੋ ਉੱਥੋਂ ਲਾ ਲਾ, ਹੋ ਉੱਥੋਂ ਲਾ ਲਾ, ਕਦੇ
ਹਾਂ, ਤਾਂ ਗਿਆ ਉਹ।
ਹੋ ਕੀ ਗਿਆ?
ਹੋ ਉੱਥੋਂ ਲਾ, ਹੋ ਉੱਥੋਂ ਲਾ, ਤੈਨੂੰ ਇਹਨੂੰ ਸੁਣਿਆ ਨਹੀਂ
ਜਨਾਬ
ਹਟੀ ਨਹੀਂ ਗਾ।
ਆ ਵਧੀਆ ਸੀ ਵੀ ਇੱਥੇ ਵੀ ਲੜੀ ਜਾਂਦੇ ਇਹਨਾਂ ਨੇ ਜਾਣੇ।
ਕਹਿੰਦਾ ਚੱਲੀ ਚੱਲੋ, ਮੈਕ ਲੱਗਿਆ ਹੀ, ਕਹਿੰਦਾ
ਹਾਂ, ਤੇ ਗਾਹਾਂ ਮੈਂ ਕਹਿਣਾ ਕੀ ਆ ਹੁਣ?
ਹੈ।
ਨਹੀਂ, ਆ ਬਹੁਤ ਸੋਹਣਾ ਸੀ,
ਚੱਲੀ ਚੱਲੋ।
ਓਏ
ਚੱਲੀ ਚੱਲੋ, ਚੱਲੀ ਚੱਲੋ।
ਓਏ, ਤੂੰ ਵੀ ਕਹਿੰਦਾ ਚੱਲੀ ਚੱਲੋ,
ਹਾਂ
ਹਾਂ, ਉਹ ਕਰ ਦੇ, ਉਹ ਚੱਲ।
ਕਹਿ ਮੈਂਬਰਾ ਖੜ ਜਾ 2 ਮਿੰਟ।
ਜਨਾਬ, ਐਵੇਂ ਕਿਵੇਂ ਤਲਾਕ ਦੇ ਦਾਂ? ਦੂਜੀ ਵਾਰ ਵਿਆਹ ਕਰਾਇਆ ਇਹਨੇ, ਹੁਣ ਨਹੀਂ ਮੈਂ ਇਹਨੂੰ ਛੱਡ ਕੇ ਜਾਂਦੀ ਕਿਤੇ।
ਮੱਗਰ ਇੱਥੇ ਹੀ ਫਿਰਦਾ, ਦੇਖ ਲੈ, ਮੁੜ ਕੇ ਹੋਰੋਂ ਜੇ ਮੂੰਹ ਕਰੇਗਾ।
ਕਿਉਂ ਆਹ ਗਲਤ ਹੋ ਗਿਆ ਡਾਈ।
ਹੋਰ ਫਿਰ ਮੈਨੂੰ ਦੱਸੋ ਕੀ ਕਹਿਣਾ।
ਨਾ ਮੈਂ ਪਤਾ ਗੈਪ ਹੋਊਗਾ ਕਿਉਂਕਿ
ਠੀਕ ਹੈ,
ਤੁਸੀਂ ਤਾਂ ਵਧਾਈ ਜਾਂਦੇ ਹੋ, ਮਾਸਟਰ ਕਿੰਨਾ ਕੁ ਵਧਾਵੇ,
ਮੈਂ ਤੈਨੂੰ ਕਹਾਣੀ ਨਹੀਂ ਪੁੱਛਿਆ ਥਾਣੇ 'ਚ ਕੀ ਬਣਿਆ ਫਿਰ।
ਹਾਂ ਹਾਂ, ਕਿਹਦਾ?
ਮਾਸਟਰ ਨੇ ਤਾਂ ਉਹਨੇ ਹਿਸਾਬ ਨਾਲ ਹੀ ਚੱਲਣਾ।
ਮੈਂ ਕਹੂੰਗਾ ਮੇਰਾ ਫੋਨ ਆ ਗਿਆ ਸਰਪੰਚ, ਉਹ ਕਹਾਣੀ ਬਣਾਵਾਂਗੇ ਨਾ।
ਹਾਂ ਠੀਕ, ਗੁੱਡ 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 ਪੁਆਇੰਟ।
ਹਾਂ, ਕਿਵੇਂ ਕਿਵੇਂ?
ਹਾਂ ਜਨਾਬ, ਹਾਂ ਹਾਂ, ਤੁਸੀਂ ਮਾੜਾ ਜਿਹਾ ਗਰਮ ਧੜੇ ਚ ਹੋ ਜਾਓ।
ਇਦੋਂ ਕਹੇ ਮੈਂਬਰਾ ਗੱਲ ਤਾਂ ਸੁਣ ਜਨਾਬ, ਤੂੰ ਟਲ ਜੀ ਤੂੰ ਕਹ ਜਨਾਬ ਮੈਨੂੰ ਤਾਂ ਫੋਨ ਆਈ ਜਾਂਦਾ।
ਮੈਂ ਕਹੂੰ ਨਿਕਲ ਯਾਰ ਇੱਥੋਂ, ਮੇਰਾ ਤਾਂ ਫੋਨ ਆ ਗਿਆ।
ਹਾਂ।
ਐਕਸ਼ਨ।
ਉਹ ਤੁਸੀਂ ਭਾਲਦੇ ਕੀ ਹੋ? ਉਹਨੇ ਸਾਰਿਆਂ ਦੀ ਆਊਗਾ, ਉਹ ਤੋਂ ਬਾਅਦ ਆਊ।
ਮੈਂ ਨਹੀਂ।
ਐਕਸ਼ਨ।
ਮੇਰਾ ਤਾਂ ਤਲਾਕ ਕਰਾਓ ਜੀ।
ਐਵੇਂ ਕਿਵੇਂ ਤਲਾਕ? ਸੌਰੀ, ਫੰਬਲ ਆ ਗਿਆ।
ਜਾਣ ਦੇ, ਚੱਲ।
ਮੇਰਾ ਤਾਂ ਤਲਾਕ ਕਰਾਓ ਜੀ।
ਐਵੇਂ ਕਿਵੇਂ ਤਲਾਕ ਕਰਾਓ ਤੇਰਾ? ਹੈ ਦੂਜੀ ਘਰਾਂ ਵਿਆਹ ਕਰਾਇਆ, ਮੈਂ ਕੋਈ ਨਹੀਂ ਛੱਡ ਕੇ ਜਾਂਦੀ ਤੈਨੂੰ।
ਜਨਾਬ, ਮੇਰਾ ਫੋਨ ਆ ਗਿਆ, ਮੈਂ ਆਉਣਾ। ਸਰਪੰਚ ਆਉਣਾ, ਚੰਗਾ।
ਓਏ ਆ ਸਰਕਸ ਇੱਥੇ ਥਾਣੇ ਦੇ ਵਿਹੜੇ 'ਚ ਛੱਡ ਕੇ ਕਿੱਧਰ ਟਲ ਗਿਆ?
ਮੇਰੀ ਗੱਲ ਸੁਣ ਲਾ, ਜੇ ਤਲਾਕ ਦਾ ਨਾਂ ਲਿਆ ਨਾ, ਦੇਖ ਲਈ ਗਲਾ ਘੋਟ ਕੇ ਮਾਰ ਦੂੰ।
ਓਏ ਭੂਰੀ।
ਹਾਂਜੀ ਜਨਾਬ।
ਅੰਦਰੋਂ ਡਾਂਗ ਲਿਆ ਚੱਕ।
ਹਾਂ ਜਨਾਬ, ਫੇਰ ਉਹ ਇਹਦੇ ਡਾਂਗ ਮਾਰ ਨਹੀਂ ਐਸੀ ਡਾਂਗ ਫੇਰੋ, ਐਸੀ ਡਾਂਗ ਫੇਰੋ ਨਾ, ਮੁੜ ਕੇ ਲੜੇ ਨਾ ਮੇਰੇ ਨਾਲ ਇਹ।
ਤੇਲ ਲਾ ਕੇ ਲਿਆ ਬਾਈ।
ਹਾਂ ਹਾਂ।
ਪੂਰੀ ਕੱਟ ਮਾਰ।
ਮੈਂ ਵਿੱਚ ਹੋਰ ਹੀ ਛੱਡ।
ਹਜੇ ਥੋੜੋ ਮਾਰਨੀ ਹੈ।
ਨਹੀਂ, ਮੈਂ ਪੁੱਛ ਰਿਹਾ, ਮੈਂ ਤਾਂ ਤੇਲ ਲਾ ਕੇ ਲਿਆ ਬਾਈ।
ਨਹੀਂ ਨਹੀਂ, ਹਜੇ ਕਰ ਜਾ, ਪੂਰਾ ਤਾਂ ਹੋਣ ਦੇ।
ਹਜੇ ਤਾਂ ਡਾਇਲੌਗ ਪੂਰਾ
ਦੁਬਾਰੇ ਕਰ ਲੈ ਇੱਕ ਵਾਰੀ।
ਇਹ ਹੌਲੀ ਬੋਲਿਆ ਕਰ।
ਚੱਲ ਠੀਕ ਹੈ। ਨਾ ਉੱਚੀ ਬੋਲੀ, ਉੱਚੀ ਬੋਲੀ। ਕੋਈ ਨਾ ਫਿਰ ਰੋਨੀ ਕਹਾਂ, ਮੈਂ ਖੜਾ ਇੱਥੇ।
ਇੱਧਰ ਆ ਜਾ, ਇੱਥੋਂ ਲੈ ਲੈ, ਇੱਥੋਂ ਲੈ ਲੈ, ਇੱਥੋਂ।
ਖੜ ਜਾ, ਖੜ ਜਾ,
ਇੱਥੇ ਇੱਥੇ ਰਹਿ, ਇੱਥੋਂ ਲੈ ਫਰੰਟ।
ਨਹੀਂ, ਇਹਨਾਂ ਨੇ ਵੀ ਕਹਿਣਾ ਸੀ ਜਾ।
ਕਰਦਾ ਦੁਬਾਰੇ ਕਰ। ਓਏ।
ਨਾ ਨਾ, ਬੀਕਾ।
ਨਾ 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 ਨਾ, ਕਹਿ ਕੈਸੇ, ਚੱਲ ਚੱਲ ਚੱਲ।
ਉਧਰ ਗਈ ਉਹ। ਚੱਲ ਇੱਧਰ ਆ।
ਚੱਲ।
ਇੱਧਰ ਆ, ਇੱਧਰ ਆ।
ਚੱਲ ਮੈਂ ਦੁਬਾਰਾ।
ਐਕਸ਼ਨ।
ਜਨਾਬ ਫੜਾ ਤਾਂ ਮੈਂ ਹਾਂ ਚੱਲ।
ਐਕਸ਼ਨ।
ਐਕਸ਼ਨ।
ਜਨਾਬ, ਉਹਨਾਂ ਦੇ ਨਾਲ ਨਾਲ ਇਹਨੂੰ ਵੀ ਚੱਕ ਲਿਓ।
ਉਹ ਭਰਾਵਾ, ਇਹ ਨਹੀਂ ਸਾਤੋਂ ਸਾਹਮਣੇ, ਉਹਨਾਂ ਦਾ ਸਾਰਾ ਪਿੰਡ ਸਾਂਭ ਲੂੰ ਮੈਂ।
ਬਸ ਫਿਰ ਠੀਕ ਹੈ ਜਨਾਬ, ਕੋਈ ਚੱਕਰ ਨਾ ਮੰਨੋ, ਮੈਂ ਆਪੇ ਫੜਾ ਦੂੰ।
ਲਿਖਵਾ ਦੇ ਇੱਥੇ ਸਾਰਾ ਕੁਝ ਨਾ, ਉਸ ਤੋਂ ਬਾਅਦ ਕਿਆ ਕਿਆ ਜਨਾਬ ਫਿਰ।
ਐਕਸ਼ਨ।
ਉਹਨਾਂ ਦੇ ਨਾਲ ਨਾਲ ਜਨਾਬ ਇਹਨੂੰ ਵੀ ਚੱਕ ਕੇ ਲੈ ਜਾਓ ਨਾ।
ਉਹ ਭਰਾਵਾ, ਇਹਨੂੰ ਤਾਂ ਤੂੰ ਹੀ ਸਾਂਭ, ਉਹਨਾਂ ਨੂੰ ਅਸੀਂ ਸਾਂਭ ਲਾਂਗੇ। ਲਿਖਾ ਐਡਰੈਸ।
ਡਰੈਸ ਛੱਡੋ ਜਨਾਬ, ਤੁਹਾਨੂੰ ਮੈਂ ਮੌਕੇ ਤੇ ਹੀ ਫੜਾ ਦੂੰ, ਪਰ ਮੇਰਾ ਨਾਂ ਨਾ ਆਵੇ, ਹਿੱਸਾ ਜ਼ਰੂਰ ਆ ਜੇ।
ਕੋਈ ਨਾ, ਗੱਲ ਤੋਂ ਮੁੱਕਰੀ ਨਾ ਹੁਣ।
ਹਾਂ ਠੀਕ ਹੈ ਜਨਾਬ, ਚੰਗਾ।
ਲੈ ਜਾ ਆਪਦਾ ਤੋਪੜਾ।
ਜਨਾਬ, ਨਿਬੜ ਗਈ।
ਇਹਨਾਂ ਦਾ ਤਾਂ ਨਿਬੜ ਗਿਆ ਪੂਰੀ।
ਹਾਂਜੀ।
ਪਰ ਆਪਣਾ ਕੰਮ ਸ਼ੁਰੂ ਹੋ ਗਿਆ।
ਕਿਵੇਂ ਜਨਾਬ?
ਦੱਸਦਾ ਤੈਨੂੰ ਮੈਂ।